ਲਗਭਗ 5 ਤੋਂ 7 ਦਿਨ ਜਿਹੜੇ ਉਹ ਸੂਣ ਦੇ ਬਾਕੀ ਆ। ਥਣ ਲੇਵੇ ਦੀ ਜਿਹੜੀ ਪੂਰੀ ਸਾਫ਼। ਬਾਕੀ ਤਸੱਲੀ ਤੁਸੀਂ ਪਿੰਡ ਸਹਿਜੜਾ, ਜ਼ਿਲ੍ਹਾ ਬਰਨਾਲਾ ਵਿਖੇ ਪਹੁੰਚ ਕੇ ਕਰ ਸਕਦੇ ਹੋ। ਵੀਰ ਦਾ ਜਿਹੜਾ ਨੰਬਰ ਹੈ ਉਹ 76967 03091, 76967 03091 ਜਾਂ 98765 69336 ਦੇ ਉੱਪਰ ਤੁਸੀਂ ਸੰਪਰਕ ਕਰਕੇ ਜਿਹੜੀ ਕੋਈ ਵੀ ਜਾਣਕਾਰੀ ਉਹ ਲੈ ਸਕਦੇ ਹੋ। ਹਾਂਜੀ, ਪਸ਼ੂ ਪਾਲਕ ਭਰਾਵਾਂ ਨੂੰ ਦੱਸਿਆ ਜਾਂਦਾ ਹੈ ਕਿ ਇੱਕ ਘਰੇਲੂ ਵੀਰ ਕੋਲੇ ਪਿੰਡ ਸਹਿਜੜਾ, ਬਲਾਕ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ, ਵਧੀਆ ਘਰ ਦੀ ਸਾਂਭੀ ਹੋਈ ਪਲੀ ਹੋਈ ਮੱਝ ਵਿਕਾਊ ਹੈ ਜੀ। ਜੇ ਕਿਸੇ ਵੀਰ ਭਰਾ ਨੂੰ ਲੋੜ ਹੈ, ਕਿਸੇ ਨੇ ਘਰੇ ਰੱਖਣ ਵਾਸਤੇ ਮੱਝ ਚਾਹੀਦੀ ਆ, ਥਣ ਲੇਵੇ ਦੀ ਬਿਲਕੁਲ ਸਾਫ਼, ਤਾਂ ਤੁਸੀਂ ਸੰਪਰਕ ਨੰਬਰ ਜਿਹੜਾ ਤੁਹਾਨੂੰ ਅਸੀਂ ਡਿਸਪਲੇ ਤੇ ਦੇਵਾਂਗੇ, ਤੁਸੀਂ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ।